ਆ ਦੇਖ, ਮੇਰੀ ਗੱਲ ਸੁਣ, ਕਿਆ ਗੱਲ ਇੱਧਰ ਆ ਪੀਤੀ ਬੈਠੀ, ਠੀਕ ਆ? ਤੂੰ ਇਹ ਗੱਲ ਕਹਿਣੀ ਹੈ ਕਿ ਮੈਂ ਤੁਹਾਡਾ ਅੱਗ ਪਹਿਲੀ ਚੱਲ ਪਈ, ਅੱਗ ਵੱਜਦੀ ਹੈਗੀ ਬਈ। ਡੱਬੀ ਪਈ ਸੁਰੇ,
ਲੈ ਤੇਰੇ ਕੋਲੇ ਦੀ।
ਡੱਬੀ ਉਰੇ ਪਈ ਸੀ। ਤੂੰ ਇਹ ਗੱਲ ਕਹਿਣੀ, ਠੀਕ ਆ? ਤੇ ਮੈਂ ਜੱਸੀ ਨੇ ਆਉਣਾ ਨਹੀਂ, ਜਿਸ ਤੋਂ ਪਹਿਲਾਂ ਆ ਮਾਮਲਾ ਪੰਜ ਸੱਤ ਸੈਕਿੰਡ ਦਾ ਸੀਨ, ਠੀਕ ਆ? ਐਂ ਜੇ ਬੈਠੀ ਹੈਗੀ ਵੀ ਲੈ, ਟੁੱਟ ਪਾਣੀ ਦੀ ਅੱਗ ਵੀ ਨਹੀਂ ਮੱਚਦੀ ਹੈਗੀ ਠੰਡ 'ਚ, ਠੀਕ ਆ? ਉਦੋਂ ਬਾਅਦ ਮੰਨ ਲਾ ਅੱਗ ਮਚਾ ਲਈ, ਠੀਕ ਆ? ਲਫਾਫੇ ਨੂੰ ਅੱਗ ਲਾ ਲਈ, ਜਰ ਜੂਗੀ। ਉਦੋਂ ਜੱਸੀ ਦੀ ਐਂਟਰੀ ਹੋ, ਠੀਕ ਆ? ਮੈਂ ਜੱਸੀ ਨੇ ਤੈਨੂੰ ਆਈ ਕਹਿਣਾ ਵੀ ਭੈਣੇ ਕਿਵੇਂ ਆ, ਹਨਾ, ਕੀ ਕਰੀ ਜਾਂਦੇ? ਕਹਿੰਦੇ ਦਾਲ ਜੀ ਗਰਮ ਕਰੀ ਜਾਂਦੀ ਆ ਭੈਣੇ। ਮੈਂ ਤਾਂ ਠੀਕ ਆ। ਉਦੋਂ ਬਾਅਦ ਮੈਂ ਗੱਲ ਪਤਾ ਹੋਣੀ ਆ, ਤੁਸੀਂ ਨੇ ਨਹੀਂ ਵੀ ਹੁਣ ਹੀ ਆਹੀ ਸੀਨ ਖਤਮ ਨਹੀਂ ਕਰਨਾ ਹੈਗਾ, ਗੱਲ ਪਤਾ ਕੇ ਸੀਨ ਕਰਨਾ ਪੂਰਾ, ਇੱਕ ਦੋ ਮਿੰਟ ਦਾ ਸੀਨ ਕਰਨਾ।
ਉਹ ਗੱਲ ਛੇੜਨੀ ਵੀ ਸੂਟ ਵਿੱਚ ਲੜਕਾ ਛੇੜਨੀ ਸੂਟ ਪਿੱਛੇ।
ਨਾ ਨਾ, ਉਹਨੇ ਕਹਿਣਾ ਵੀ ਐਂ ਕਰਕੇ ਅੰਮ੍ਰਿਤਪਾਲ ਕੀ ਦੁਕਾਨ ਤੇ ਸੂਟ ਆ ਰਹੇ ਆ, ਠੀਕ ਆ? ਸੂਟ ਲੈ ਕੇ ਆਉਣੇ ਆ ਉੱਥੇ ਵੀ ਤੂੰ ਲੈ ਕੇ ਆਉਣੇ ਆ। ਉਹ ਕਹਿੰਦੇ ਲੈ ਕੇ ਤਾਂ ਭੈਣੇ ਆਉਣੇ ਆ, ਜੀ ਤਾਂ ਬਹੁਤ ਕਰੀ ਜਾਂਦਾ ਮੇਰਾ, ਤੇ ਕੀ ਕਰਾਂ, ਕੱਲ ਹੀ ਝੱਜੂ ਪਾ ਕੇ ਹਟਿਆ ਮੇਰੇ ਨਾਲ, ਲੜ ਕੇ ਹਟਿਆ ਹੈਗਾ। ਹੱਸਣਾ ਨਹੀਂ ਹੈਗਾ, ਠੀਕ ਆ? ਵੀ ਕੱਲ ਹੀ ਝੱਜੂ ਪਾ ਕੇ ਹਟਿਆ ਹੈਗਾ। ਤੇ ਉਹ ਕਹੂਗੀ ਚੱਲ ਕੋਈ ਗੱਲ ਨਹੀਂ, ਰੁਪਈਏ ਤੂੰ ਕਹਿੰਦੇ ਰੁਪਈਏ ਨਹੀਂ ਹੈਗੇ ਮੇਰੇ ਕੋਲ, ਜਾਣਾ ਨਹੀਂ, ਠੀਕ ਆ? ਪਤਾ ਨਹੀਂ, ਠੀਕ ਆ? ਚਲੋ ਚਾਹ ਪੀ ਕੇ ਕਰਿਓ ਸੀ। ਆ ਐਕਟਰ ਆ ਗਿਆ ਉਧਰੋਂ, ਮਨਜੀਤ ਸਿੰਘ ਗਿੱਲ। ਕੋਈ ਸ਼ੂਟ ਦੀਆਂ ਚੱਲ ਰਹੀਆਂ ਤਿਆਰੀਆਂ, ਅਸੀਂ ਅੱਜ ਫਿਲਮ ਬਣਾ ਰਹੇ ਹਾਂ। ਸੂਟਾਂ ਨੇ ਪੱਟਿਆ ਘਰ ਕਿ ਸੂਟਾਂ ਨੇ ਪੱਟੀ ਜਨਾਨੀ। ਤੇ ਉਸ ਤੋਂ ਪਹਿਲਾਂ ਚਾਹ ਪੀਂਦੇ ਹਾਂ, ਚਾਹ ਪੀ ਕੇ ਸਰੀਰ ਬਣੂ ਸਾਡਾ। ਘਰੋਂ ਵੀ ਚਾਹ ਪੀ ਕੇ ਆਏ ਹਾਂ, ਵੀ ਚਾਹ ਦੀ ਸਾਰਾ ਦਿਨ ਪੀ ਹੀ ਜਾਵਾਂਗੇ ਹੁਣ। ਰੋਟੀ ਰੋਟੀ ਘੱਟ ਹੀ ਖਾਂਦੇ ਹਾਂ, ਚਾਹ ਹੀ ਜ਼ਿਆਦਾ ਪੀਂਦੇ ਆਂਗੇ।
ਚੱਕੋ।
ਮੈਨੂੰ ਘੱਟ ਕਰਦੇ ਸੀ ਚਾਹ ਤਾਂ ਪੀਣਾ ਮੈਂ ਬਾਹਲੇ ਵਾਰੀਆਂ, ਪੀਣਾ ਘੱਟ ਆ। ਆ ਮੇਰੀ ਮੈਡਮ ਥੋੜ੍ਹੀ ਗੁੱਸੇ ਹੋ ਰਹੀ ਹੈ ਮੇਰੇ ਨਾਲ, ਮੂੰਹ ਬਣਾ ਰੱਖਿਆ ਦੇਖੋ ਉਹਨੂੰ। ਹੁਣ ਕੈਮਰੇ 'ਚ ਹੱਸ ਰਹੀ ਹੈ, ਵੈਸੇ ਪੂਰਾ ਮੂੰਹ ਬਣਿਆ ਹੋਇਆ ਇਹਦਾ, ਆਕੜ ਰਹੀ ਹੈ ਮੇਰੇ ਨਾਲ।
ਫੜ ਲੈਣਾ ਇੰਦੇ ਥੋੜੀ
ਦੇਖ, ਚਾਹ ਵੀ ਐਂ ਫੜਾਉਂਦੀ ਵੀ ਚੱਕੋ, ਐਵੇਂ ਜੀ ਜੂ ਕੁਛ ਨਹੀਂ ਕਹਿੰਦੀ ਵੀ ਜੀ ਚਾਹ ਪੀ ਲਓ, ਮਤਲਬ ਹੀ ਨਹੀਂ
ਕਿਆ ਦੇਣੀ ਹੈ ਜੀ।
ਹੈਂ। ਪਹਿਲਾਂ ਐਂ ਗਏ ਚਾਹ ਪੀ ਲਓ ਜੀ।
ਚਾਹ ਪੀ ਲਓ ਜੀ।
ਠੀਕ ਆ, ਤੁਸੀਂ ਵੀ ਪੀ ਲਓ ਜੀ।
ਇੰਨੇ ਚ ਚੌੜਾ ਹੋ ਗਿਆ ਰਹਾ। ਚਾਹ ਪੀ ਲਓ ਜੀ।
ਤੁਸੀਂ ਮੇਰਾ ਸਿੰਪਲ ਨਾਂ ਕਿਉਂ ਦੱਸਦੇ ਹੋ? ਸੁੱਖ ਨੂੰ ਜਾਣਦੇ ਲੋਕ।
ਆਹੋ।
ਤੇ ਅੰਦਰ ਭੈਣ ਆ, ਭੈਣ ਬਣਾ ਰਹੀ ਰੋਟੀਆਂ। ਉਦੋਂ ਬਾਅਦ ਭੈਣ ਦਾ ਰੋਲ ਅੱਜ ਭੈਣ ਨੇ ਬਣਨਾ ਗਾ, ਮੇਰੀ ਸੱਸ ਬਣੂਗੀ। ਅੱਛਾ, ਇੱਕ 'ਚ ਸੱਸ ਬਣੂ, ਇੱਕ 'ਚ ਮੇਰੀ ਮਾਂ ਬਣੂਗੀ, ਦੋ ਰੋਲ ਨਿਭਾਵਾਂਗੇ।
ਕਾਲਾ ਵੀ ਰੋਟੀ।
ਨਾ ਵੀ ਰੋਟੀ ਖਾ ਕੇ ਦੁਪਹਿਰੇ ਖਾਵਾਂਗੇ ਰੋਟੀ ਤਾਂ ਫਿਰ ਕਦੋਂ ਖਾ ਲਾਂਗੇ।
ਪਰੌਂਠਾ ਲਾ ਲੈਣੀ ਹੈ।
ਨਾ ਨਾ, ਪਰੌਂਠੇ ਤਾਂ ਬੰਦ ਹੀ ਨੇ ਮੇਰੇ। ਉਹ ਲੋਕੇਸ਼ਨ ਬਹੁਤ ਸੋਹਣੀ ਹੈ ਘਰ ਦੀ, ਦੇਖ ਸਕਦੇ ਹੋ। ਉੱਧਰ ਗੱਡੀ ਖੜੀ ਆ, ਇਹ ਟਰੈਕਟਰ।